ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਚਮਕ ਰਹੀ ਧੁੱਪ ਨੇ ਕੜਾਕੇ ਦੀ ਸਰਦੀ ਤੋਂ ਰਾਹਤ ਦਿਵਾਈ ਹੈ, ਪਰ ਇਸੇ ਦੌਰਾਨ ਮੁੜ ਧੂੰਏਂ ਦਾ ਕਹਿਰ ਦੇਖਣ ਨੂੰ ਮਿਲਿਆ। ਨੈਸ਼ਨਲ ਹਾਈਵੇ ਤੇ ਐਸਐਸਪੀ ਦਫ਼ਤਰ ਦੇ ਸਾਹਮਣੇ ਦੋ ਹਾਦਸੇ ਵਾਪਰੇ। ਕਰੀਬ 500 ਮੀਟਰ ਦੇ ਘੇਰੇ ਦੇ ਵਿੱਚ ਹੋਏ ਇਹਨਾਂ ਹਾਦਸਿਆਂ ਦੇ ਵਿੱਚ 7 ਤੋਂ 8 ਵਾਹਨ ਆਪਸ ਦੇ ਵਿੱਚ ਟਕਰਾ ਗਏ ਨੇ। ਤਿੰਨ ਵਿਅਕਤੀ ਜ਼ਖਮੀ ਹੋਏ। Khanna ਦੇ ਪਿੰਡ ਭਾਦਲਾ ਵਿਖੇ ਇੱਕ ਲੜਕੇ ਦਾ ਵਿਆਹ ਹੋ ਰਿਹਾ ਸੀ। ਪਰਿਵਾਰਕ ਮੈਂਬਰ ਉਸ ਨੂੰ ਕਾਰ ਦੇ ਵਿੱਚ ਬਿਊਟੀ ਪਾਰਲਰ ਲੈ ਕੇ ਜਾ ਰਹੇ ਸਨ। ਰਸਤੇ ਦੇ ਵਿੱਚ ਧੁੰਦ ਕਾਰਨ ਇੱਕ ਕਾਰ ਇੱਕ ਟਰੱਕ ਦੇ ਨਾਲ ਟਕਰਾ ਗਈ ਹੈ। ਖੁਸ਼ਕਿਸਮਤੀ ਇਹ ਰਹੀ ਹੈ, ਕਾਰ ਦੇ ਵਿੱਚ ਸਵਾਰ ਲੋਕਾਂ ਨੂੰ ਕੋਈ ਸੱਟ ਨਹੀਂ ਲੱਗੀ ਹੈ। ਲਾੜੀ ਵੀ ਵਾਲ-ਵਾਲ ਬਚ ਗਈ ਹੈ। ਹਾਦਸੇ ਦੀ ਸੂਚਨਾ ਮਿਲਦਿਆਂ ਹੀ ਟ੍ਰੈਫਿਕ ਪੁਲਿਸ ਇੰਚਾਰਜ ਮੌਕੇ ਤੇ ਪਹੁੰਚੇ। ਇਸ ਤੋਂ ਬਾਅਦ ਆਵਾਜਾਈ ਨੂੰ ਚਾਲੂ ਕੀਤਾ ਗਿਆ। ਸਤਨਾਮ ਸਿੰਘ ਨੇ ਦੱਸਿਆ ਕਿ ਕੁਝ ਵਾਹਨ ਆਪਸ ਦੇ ਵਿੱਚ ਟਕਰਾ ਗਏ ਨੇ, ਨਿੱਜੀ ਨੁਕਸਾਨ ਤੋਂ ਬਚਾਅ ਸੀ। ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਸਿੰਘ।
ਤੇ ਕਿੱਦਾਂ ਵਾਪਰਿਆ ਜਿਹੜਾ ਹਾਦਸਾ ਵਾ?
ਆਹ ਗੱਡੀ ਦਾ ਐਕਸੀਡੈਂਟ ਹੋਇਆ ਸੀ ਬੱਸ ਦਾ। ਅਸੀਂ ਆ ਕੇ ਪਿੱਛੇ ਰੁਕਣਾ ਹੀ ਪੈਣਾ ਸੀਗਾ ਸਾਨੂੰ। ਅਸੀਂ ਮਾੜਾ ਜਿਹਾ ਰੁਕੇ, ਉਹ ਪਿੱਛੋਂ ਟਰੱਕ ਆ ਗਿਆ, ਉਹਨੇ ਨਾਲ ਦੀ ਨਾਲ ਮਾਰਿਆ, ਧੱਕ ਮਾਰ ਕੇ ਹੇਠਾਂ ਬਾੜ ਦੇਣੀ ਸੀ। ਉਹ ਤਾਂ ਬਸ ਇੰਨਾ ਹੀ ਫਰਕ ਰਹਿ ਗਿਆ, ਦੇਖ ਲਿਆ ਤੁਸੀਂ। ਬਸ ਬਚਾਅ ਹੋ ਗਿਆ। ਬੇਟੀ ਦਾ ਵਿਆਹ ਸੀ ਸਾਡੀ ਦਾ, ਤਿਆਰ ਕਰਾਉਣ ਵਾਸਤੇ ਲੈ ਕੇ ਆਏ।
ਤੇ ਕਿੱਥੋਂ ਆਏ, ਕਿੱਥੋਂ ਸੀ?
ਭਾਦਲੇ ਪਿੰਡ ਤੋਂ।
ਕਿੰਨੇ ਜਣੇ ਸੀ ਗੱਡੀ?
ਤਿੰਨ ਜਣੇ ਸੀ, ਬੇਟੀ ਜੀ ਦਾ ਵਿਆਹ, ਮੇਰੇ ਘਰ ਦੇ ਸੀਗੇ ਨਾਲ।
ਤੇ ਬਚਾਏ ਸੱਟ?
ਬਚਾਅ ਹੋ ਗਿਆ ਸੱਟ ਤੋਂ, ਗੱਡੀ ਫੁੱਟ ਗਈ।
ਕਾਰਨ ਕੀ ਰਿਹਾ ਹਾਦਸੇ ਦਾ?
ਧੁੰਦ ਦਾ ਮੇਨ ਕਾਰਨ, ਮੂਹਰੇ ਜਾਮ ਸੀਗਾ, ਅਸੀਂ ਤਾਂ ਰੁਕਣਾ ਹੀ ਸੀਗਾ, ਉਹਨੇ ਪਿੱਛੋਂ ਆ ਕੇ ਮਤਲਬ ਮੌਕਾ ਮਿਲਿਆ ਨਹੀਂ ਨਿਕਲਣ ਦਾ, ਜਾਨੂੰ ਬਚਾ ਕੇ।
ਤੁਹਾਡੀ ਗੱਡੀ ਵਾਲੇ ਸਾਰੇ ਠੀਕ ਨੇ?
ਹਾਂ, ਠੀਕ ਹੈ, ਇਸ ਤਾਂ ਠੀਕ ਹੈ, ਸੱਟ ਤੋਂ ਬਚਾਅ ਹੋ ਗਿਆ।
ਕੀ ਨਾਮ ਹੈ ਤੁਹਾਡਾ?
ਜਸਵਿੰਦਰ ਕੌਰ।
ਕਿੱਥੋਂ ਆ ਰਹੇ ਸੀ ਤੁਸੀਂ?
ਭਾਦਲੇ ਤੋਂ ਆਏ ਆ ਵੀਰੇ।
ਤੇ ਕਿੱਦਾਂ ਹੋਇਆ ਹਾਦਸਾ ਇਹ?
ਇਹ ਟਰੱਕ ਵਾਲੇ ਨੇ ਮਾਰੀ ਹੈ ਪਿੱਛੋਂ ਲਿਆ ਕੇ।
ਤੇ ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਭਾਦਲੇ ਤੋਂ ਹੀ ਆ ਰਹੇ ਸੀਗੇ, ਕੁੜੀ ਨੂੰ ਵਿਆਹ ਲਈ ਨੂੰ ਤਿਆਰ ਕਰਾਉਣ।
ਅੱਛਾ ਜੀ।
ਹਾਂਜੀ।
ਤੇ ਕਿੱਦਾਂ ਵਾਪਰਿਆ, ਕਿੱਦਾਂ ਹਾਦਸਾ ਇਹ?
ਅਸੀਂ ਤਾਂ ਆਰਾਮ ਕੇ ਲਾ ਰਹੇ ਸੀਗੇ, ਪਿੱਛੋਂ ਲਿਆ ਕੇ ਮਾਰੀ ਉਹਨੇ ਗੱਡੀ ਵਾਲੇ ਨੇ।
ਤੇ ਕੀ ਧੁੰਦ ਕਰਕੇ ਹੋਇਆ ਇਹ ਕਿੱਦਾਂ?
ਪਤਾ ਨਹੀਂ ਹੁਣ ਵੀਰੇ, ਸਾਨੂੰ ਤਾਂ ਕੁਝ ਨਹੀਂ ਪਤਾ। ਅਸੀਂ ਤਾਂ ਆਰਾਮ, ਗੱਡੀ ਸਾਡੀ ਹੌਲੀ ਸੀਗੀ ਬਿਲਕੁਲ।
ਕਿੰਨੇ ਜਾਣੇ ਸੀ? ਕਿੰਨੇ ਜਾਣੇ ਸੀ?
ਤਿੰਨ ਜਣੇ ਸੀਗੇ।
ਤੇ ਕੋਈ ਸੱਟ?
ਸੱਟ ਸੁੱਟ ਕੋਈ ਨਹੀਂ ਲੱਗੀ ਹੈਗੀ ਵੀਰੇ।
ਬਚਾਏ?
ਹਾਂਜੀ।
ਨਾਮ ਹੈ ਤੁਹਾਡਾ?
ਸੰਦੀਪ ਸਿੰਘ।
ਤੇ ਕਿਵੇਂ ਵਾਪਰਿਆ ਹਾਦਸਾ ਕੀ?
ਮੈਂ ਕਹਿੰਦਾ ਉੱਧਰੋਂ ਆ ਰਿਹਾ ਸੀਗਾ ਮੋਟਰਸਾਈਕਲ ਤੇ, ਆਵਾਜ਼ ਹੀ ਆਈ ਹੈ ਜ਼ੋਰ ਨਾਲ, ਦੋ ਕਾਰਾਂ ਲੱਗੀਆਂ ਨੇ, ਪਹਿਲਾਂ ਬੱਸ, ਫਿਰ ਮਗਰ ਕਾਰ, ਇੱਕ ਮਗਰ ਹੋਰ ਲੱਗੇ ਬਾਈਕ ਇਹਦੇ। ਮੈਂ ਭੱਜ ਗਿਆ, ਸੜਕ ਪਾਰ ਕਰਦੇ ਆਇਆ, ਕੱਢਿਆ ਤਾਂ ਦੋ ਤਿੰਨ ਜਣਿਆਂ ਨੂੰ ਹੋਰ ਆ ਗਏ ਬੰਦੇ ਸੀ, ਉਹਦੇ ਵਿੱਚੋਂ ਬੰਦਾ ਕੱਢਿਆ ਬਹੁਤ ਮੁਸ਼ਕਲ ਨਾਲ ਕੱਢਤਾ, ਲੇਕਿਨ ਥੋੜ੍ਹਾ ਜਿਹਾ ਇੰਜਣ ਹੋਇਆ ਹੋਇਆ ਜ਼ਖਮੀ।
ਕਿੰਨੇ ਕੁ ਜਣੇ ਨੂੰ ਸੱਟਾਂ ਲੱਗੀਆਂ?
ਹਾਲ ਦੀ ਤਾਂ ਇੱਕ ਹੀ ਆਈ।
ਕਿੰਨੀਆਂ ਗੱਡੀਆਂ ਵੱਜੀਆਂ?
ਗੱਡੀਆਂ ਤਿੰਨ ਚਾਰ ਲੱਗੀਆਂ।
ਕਾਰਨ ਕੀ ਲੱਗਦਾ ਤੁਹਾਨੂੰ ਹਾਦਸੇ ਦਾ?
ਕਾਰਨ ਤਾਂ ਧੁੰਦ ਦਾ ਹੀ ਹੈ, ਧੁੰਦ ਜ਼ਿਆਦਾ ਪਈ ਹੋਈ ਹੈ।
ਸਰ, ਮੌਕੇ ਤੇ ਪਹੁੰਚੀ ਸੀ?
ਹਾਂਜੀ, ਪੁਲਿਸ ਵਾਲੇ ਪਹੁੰਚ ਗਏ ਸੀ।
ਅੱਜ ਸਵੇਰ ਧੁੰਦ ਦੇ ਹੋਣ ਦੇ ਕਾਰਨ ਤੇ ਆਪਣੇ ਰੋਡ ਦੇ ਉੱਪਰ, ਹਾਈਵੇ ਰੋਡ ਦੇ ਉੱਪਰ ਤਿੰਨ ਚਾਰ ਗੱਡੀਆਂ ਦਾ ਐਕਸੀਡੈਂਟ ਹੋਇਆ ਹੈਗਾ ਤੇ ਜਿਨ੍ਹਾਂ ਚੋਂ ਤਿੰਨ ਕੁ ਬੰਦਿਆਂ ਦੇ ਥੋੜੇ ਜ਼ਖਮੀ ਹੋਏ ਨੇ, ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਾ ਦਿੱਤਾ ਹੈਗਾ ਤੇ ਜਿਹੜੇ ਗੱਡੀਆਂ ਨੂੰ ਸਾਈਡ ਤੇ ਕਰਾ ਕੇ ਜਿਹੜੀ ਟ੍ਰੈਫਿਕ ਹੈਗੀ ਉਹ ਹੁਣ ਚੱਲ ਰਹੀ ਹੈ ਤੇ ਹੁਣ ਜਿਹੜਾ ਧੁੰਦ ਦੇ ਜ਼ਿਆਦਾ ਹੋਣ ਕਰਕੇ ਇਹ ਹਾਦਸਾ ਹੋਇਆ।
ਤੇ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਹ ਜੀ?
ਆਮ ਪਬਲਿਕ ਨੂੰ ਅਸੀਂ ਸਰ ਡਿਵਰਸ਼ਨਾਂ ਲਾਈਆਂ ਹੋਈਆਂ ਨੇ ਤੇ ਉਹ ਆਪਣੇ ਜਿਹੜੇ ਸਾਡੇ ਟ੍ਰੈਫਿਕ ਦੇ ਹੈਗੇ ਆ, ਉਹ ਸੁਚੇਤ ਕਰੂਗੇ ਵੀ ਸਾਰੇ ਜਿਹੜੇ ਟ੍ਰੈਫਿਕ ਹੈਗੀ ਆ ਉਹ ਚਾਲੂ ਰੱਖਾਂਗੇ, ਮਤਲਬ ਕਿ ਜਲਦੀ ਜਲਦੀ ਜਿੱਥੇ ਜਿੱਥੇ ਵੀ ਜਿਹਨੇ ਜਿਹਨੇ ਪਹੁੰਚਣਾ ਆਪਣੇ ਸਮੇਂ ਸਿਰ ਟਾਈਮ ਨਾਲ ਪਹੁੰਚ ਜਾਣਗੇ।
ਕੋਈ ਇੰਜਰਡ ਦਾ ਪਤਾ ਲੱਗਿਆ, ਕਿੰਨੇ ਕੁ ਬੰਦੇ ਇੰਜਰਡ?
ਤਿੰਨ ਬੰਦੇ ਇੰਜਰਡ ਹੋਏ ਨੇ, ਉਹ ਸਿਵਲ ਹਸਪਤਾਲ ਆਪਣੇ ਦਾਖਲ ਕਰਾਤੇ ਸਰ। Thank you.